ਹਾਂਜੀ ਬਾਈ, ਕੀ ਹਾਲ ਆ ਸਾਰੇ ਭਰਾਵਾਂ ਦਾ? ਤੇ ਆਇਓ ਬਾਈ, ਉੱਠ ਖੜੇ, ਖੋਲਦੇ ਆ ਹੁਣੇ ਜਿੰਦਾ ਖੋਲਿਆ, ਦਵਾਈ ਵਾਲਾ ਪਾਣੀ ਪਿਆ, ਜਾਂ ਖੋਲ ਦਈਏ ਪਹਿਲਾਂ ਖੁੱਡਾ। ਸੂਰਜ ਵੀ ਚੜ੍ਹਦਾ ਆਉਂਦਾ, ਬਾਅਦ ਚੋਂ ਹਜੇ ਉਹ ਆ ਜਾਣ ਦੋ ਘੰਟੇ ਤੱਕ, ਡੇਢ ਘੰਟੇ ਤੱਕ ਜਾਂ 2 ਘੰਟੇ ਤੱਕ ਚੱਲਾਂਗੇ ਕੋਠੇ ਤੇ। ਬੱਚੇ ਤਾਂ ਫੇਰ ਵਾੜ ਕੇ ਆਵਾਂਗੇ ਜਾਲ 'ਚ। ਇੱਕ ਚੂਹਾ ਵੀ ਫਿਰਦਾ ਯਾਰ, ਕੱਲ੍ਹ ਚੂਹਾ ਆ ਗਿਆ ਇੱਧਰ ਵੱਡਾ, ਇਹ ਕੋਈ ਆਂਡੇ ਕਰ ਜਾਂ ਬੱਚੇ ਕਰ ਨਾ ਖਾ ਜੇ। ਚੱਲ ਕੋਈ ਨਹੀਂ, ਬੈਠੇ ਜਾਨਵਰ। ਆਇਓ ਆਇਓ, ਆ ਆ ਆ ਆ, ਆਜੋ ਆਜੋ ਆਜੋ। ਲੈ ਬਾਈ ਕੱਢਤੇ ਉਹਦੇ, ਪਾਣੀ ਪੀਣ ਚੱਲੇ। ਕੋਈ ਨਾ ਠੰਡਾ ਹੋਊਗਾ ਬਾਈ, ਠੰਡੀ ਪੀ ਲੈਣ ਦੋ। ਦਵਾਈ ਵਾਲਾ ਗਾ। ਤੇ ਆਹ ਦਿਖਾ ਦਿੰਦੇ ਬਾਈ, ਆਪਾਂ ਮੱਕੀ ਲੈ ਕੇ ਆਏ ਸੀ ਨਾ, ਤੁਹਾਨੂੰ ਦੱਸਿਆ ਸੀ। ਆਪਾਂ ਤਾਂ ਐ ਪਾਉਣੇ ਆ ਬਾਈ ਦਲਾਲ ਜਮਾ ਆਟਾ ਹੀ ਹੈ, ਕਿਸੇ ਨੂੰ ਐ ਖਾ ਆਹ ਦੇਖੋ ਸਾਰਾ ਚੁਗ ਜਾਂਦੇ ਆ ਕਬੂਤਰ, ਆਟਾ ਮੱਕੀ ਵਗੈਰਾ। ਬੱਚੇ ਵਗੈਰਾ ਵਧੀਆ ਭਾਲਦੇ ਆ ਬਈ, ਠੀਕ ਹੈ ਨਾ। ਬੱਚਿਆਂ ਦੀ ਗਰੋਥ ਵਧੀਆ ਹੁੰਦੀ ਹੈ। ਕਦਾ ਉਹ ਮੁੱਕ ਗਈ ਸੀ ਤਾਂ ਇੱਕ ਬਚਾ, ਉਹ ਛੋਟਾ ਵੀ ਰਹਿ ਗਿਆ ਸੀ ਆਪਣਾ, ਠੀਕ ਹੈ। ਕਦਾ ਸਰੋਂ ਤੇ ਉਹਦੇ ਘੱਟ ਹੀ ਕਰਦੇ ਆ ਨਾ, ਸਰੋਂ ਤਾਂ ਫਰਾਂ ਵਾਸਤੇ ਵਧੀਆ ਗੀ, ਤੇ ਆਪਣਾ ਮੱਕੀ ਬਾਜਰਾ ਤੁਹਾਨੂੰ ਪਤਾ ਗਰਮ ਰੱਖਦਾ ਨਾ। ਕੱਢੇ ਨਹੀਂ ਬੱਚੇ ਯਾਰ ਇਹਦੇ, ਆਪਾਂ ਨੂੰ ਮੇਨ ਦਾ ਆਹ ਬੱਚੇ ਨਿਕਲੇ ਆਉਣ, ਜਿੱਦੇ ਬੱਚੇ ਨਿਕਲੇ ਉਦੋਂ ਹੀ ਰੋਕ ਲੈਣਗੇ। ਡਾਉਣ ਦਾ ਤਾਂ ਸੋਚੀ ਨਹੀਂ ਇਹਨਾਂ ਨੂੰ, ਇਹ ਤਾਂ ਉਡਾ ਕੇ ਦੇਖਾਂਗੇ ਆਪਾਂ। ਆਹ ਦੂਜੇ ਹੋਰ ਸਾਰੇ ਉਡਾ ਲਾਂਗੇ ਯਾਰ, ਇਕੱਲਾ ਇਹ ਦੋ ਬੱਚੇ ਆਪਾਂ ਰੋਕ ਲਾਂਗੇ। ਬਹੁਤ ਟਾਈਮ ਮਾਰੋ ਕੱਢੇ ਬੱਚੇ। ਆਹ ਵੀ ਉਡਾਵਾਂਗੇ, ਸਾਰੇ ਉਡਾਵਾਂਗੇ ਹੁਣ ਹੋਈ ਜਾਂਦੇ ਜਿਹੜੇ। ਠੱਲਾਂ ਆਪਣੀਆਂ ਬਣ ਗਈਆਂ ਹੋਣਗੀਆਂ ਬਾਈ। ਤੇ ਉਹ ਬਾਈ ਆਪਾਂ ਪਾਈ ਹੋਇਆ ਇੱਕ ਸ਼ਾਰਟ ਵੀਡੀਓ ਦੇਖਿਓ, ਸ਼ਾਰਟ ਰੀਲ 'ਚ, ਸ਼ਾਰਟ 'ਚ ਆਪਾਂ ਮਾਹੀ ਮਾਨਸਾ ਬਾਈ। ਠੱਲਾਂ ਵਗੈਰਾ ਜਿਹਨੇ ਲੈਣੀ ਹੁੰਦੇ ਬਾਈ ਤੋਂ ਲੈ ਆਓ ਬਾਈ, ਬੁੱਕ ਕਰਾਇਓ। ਉਹਦੇ ਮੇਰੇ ਹਿਸਾਬ 1200 ਸੀ ਉਹਦੇ, ਬਾਈ ਨੇ ਇੱਕ ਦਿਨ ਵਾਸਤੇ ਆਖਿਆ ਸੀ, ਉਹ ਵੀ ਆਪਣੇ ਕਰਕੇ ਕਹਿਤਾ ਸੀ ਕਿ ਆ ਜਿਹੜੀਆਂ ਇੰਪੋਰਟਡ ਠੱਲਾਂ ਨੇ ਕਿ ਆਪਾਂ 1200 ਕਰ ਦਾਂਗੇ, ਠੀਕ ਹੈ। ਜੇ ਲੈਣੀ ਹੋਵੇ ਕਿਨੇ ਕਰ ਲਿਓ ਸੰਪਰਕ ਬਾਈ ਨਾਲ ਸਿੱਧਾ ਡਾਇਰੈਕਟ, ਨੰਬਰ ਆਪਾਂ ਪਾਇਆ ਹੋਇਆ ਉਹਦੇ ਵਿੱਚ, ਠੀਕ ਹੈ। ਵਧੀਆ ਠੱਲਾਂ ਨੇ, ਆਪਾਂ ਹੀ ਬਣਵਾਈਆਂ ਹੋਈਆਂ ਨੇ, ਠੀਕ ਹੈ। ਚੱਲ ਦੇਖਦੇ ਹਾਂ ਬਾਈ, ਗੁੜਕਦੇ ਆ ਬਾਈ ਗਾਲੜ।
ਲਾਲ ਰੱਤਾ ਗੁੱਡ ਰੰਗਾ ਕਹਿ ਲਓ, ਕਿਹੜਾ ਮਰਜ਼ੀ ਕਹਿ ਲਓ ਬਈ ਇਹਨੂੰ, ਰੱਤਾ ਕਹਿ ਲਓ, ਗੁੱਡ ਰੰਗਾ ਕਹਿ ਲਓ। ਇਹ ਹੈ ਹੁਣ ਕੋਈ ਆਖੂ ਇਹ ਐ ਜਿਹੇ ਕੱਢਦੇ ਨਹੀਂ ਹੈਗੇ। ਇਹ ਰਾਜਨ ਤੇ ਪੀਰ ਕੋਟੀਆਂ ਵਾਲੇ 50-50% ਨਸਲ ਆ ਬਈ, ਜਿਹੇ ਜਿਹਾ ਪਾਵਾਂਗੇ ਉਹੋ ਜਿਹੇ ਕੱਢਣਗੇ। ਪਿੱਛੋਂ ਮਾੜਾ ਮੋਟਾ ਤੁਹਾਨੂੰ ਪਤਾ ਆਸੇ ਪਾਸੋਂ ਨਸਲਾਂ ਦਾ ਪਾਈ ਜਾਂਦਾ ਨਾ। ਚਾਹਨਾ ਖਾਣ ਦੋ ਦਾਣੇ ਚਾ ਬਈ, ਬਾਅਦ ਚ ਆਉਣੇ ਆ, ਠੀਕ ਹੈ, ਜਾਂ ਕੋਠੇ ਚੱਲਾਂਗੇ ਤਾਂ ਮਗਰ ਹੁਣ, ਠੀਕ ਹੈ। ਆਹ ਚੈੱਕ ਕਰ ਲਓ, ਆਹ ਵੀ ਹੁਣ ਰਾਜਨ ਵਾਲਿਆਂ ਦਾ, ਰਾਜਨ ਵਾਲਿਆਂ ਦਾ ਮੋਜਾ ਕੱਢਿਆ। ਕੋਈ ਭਰਾ ਕੋ ਮੋਜੇ ਤਾਂ ਕੱਢਦੀ ਨਹੀਂ ਰਾਜਨ ਵਾਲੇ। ਮੋਜੀ ਕਬੂਤਰੀਆਂ ਪਾ ਲਓ ਬਈ ਰਾਜਨ ਵਾਲਾ ਕਬੂਤਰ। ਕਬੂਤਰੀ ਨੂੰ ਜਿਹੜੀ ਹੋਊਗੀ ਲਾਉਂਗੇ ਉਹ ਥੋੜ੍ਹੀ ਮਿੱਸੀ ਕਰ ਲਿਓ, ਕੀ ਐ ਕਰ ਲਿਓ ਕਬੂਤਰੀ ਇੱਕ ਵਾਰ ਰਾਜਨ ਤੇ ਉਹਦੀ ਲਾ ਕੇ ਪੱਠੀ ਬਣਾ ਕੇ ਜਿਹੜੀ ਮੋਜੀ ਨਿਕਲੀ ਆਈ ਉਹ ਪੱਠੀ ਨੂੰ ਫੇਰ ਆ ਦਿਓ, ਉਹ ਰਾਜਨ ਵਾਲੇ ਕਬੂਤਰ ਨਾਲ ਪਾ ਲਓ। ਅੱਗੇ ਉਹਨਾਂ ਦੇ ਬੱਚੇ ਤਾਂ ਰਾਜਨ ਵਾਲੇ ਮੋਜੀ ਬਣਾਉਣੇ ਆ ਨਾ, ਬਲੱਡ ਤਾਂ ਆਪਾਂ ਉਵੇਂ ਕੱਢੇ ਹੋਏ ਨੇ। ਹੁਣ ਇਹ ਹੁਣ ਜਿਵੇਂ ਆਪਣੀ ਉਹ ਕਬੂਤਰੀ ਹੈ, ਉਹ ਬੈਠੀ ਨੀਚੇ ਹਰੀ ਟੋਕਰੀ, ਉਹ ਮੋਜੀ ਹੈ, ਇੰਨੀ ਨਹੀਂ ਹੈਗੀ ਪਰ ਹਲਕੀ ਹੈ। ਉਹਦੇ ਪਿੱਛੋਂ ਪਿਓ ਰਾਜਨ ਵਾਲਿਆਂ ਚੋਂ ਹੈ, ਠੀਕ ਹੈ। ਉਹਦਾ ਪਿਓ ਆ ਉਰੀ ਫਿਰਦਾ, ਖੜ੍ਹ ਜਾਓ ਦਿਖਾ ਦਿੰਦੇ ਆਪਾਂ ਉਹਦਾ ਪਿਓ। ਸੁਭਾਅ ਰੰਗਾ ਆ ਬੈਠਾ ਆ ਇੱਧਰਲਾ, ਆ ਲਾਲ ਕੰਨੀ ਵਾਲੀ ਦੇ ਨਾਲ ਆਹ ਵਾਲਾ, ਇਹ ਉਹਦਾ ਪਿਓ ਹੈ, ਠੀਕ ਹੈ। ਮਾਂ ਉੱਧਰੋਂ ਆਪਣੀ ਜਿਹੜੀ ਪਹਿਲਾਂ ਆਪਾਂ ਖੱਟੀਆਂ ਦੀ ਦਿਖਾਈ ਹੈ, ਉਹਦੀ ਮਾਂ ਵੀ, ਮਾਂ ਇਹਦੀ ਆ ਬੈਠੀ ਹੈ ਬਈ ਖੱਟੀਆਂ ਦੀ, ਠੀਕ ਹੈ। ਇਹਨਾਂ ਨੇ ਅੱਗੇ ਕੱਢਿਆ ਸੀ, ਇਹ ਮੋਜੀ ਕੱਢੀ ਸੀ। ਇਹ ਹੁਣ ਰਾਜਨ ਵਾਲਿਆਂ ਤੇ, ਰਾਜਨ ਤੇ ਪੀਰਕੋਟ ਵਾਲਿਆਂ ਦੀ ਇਹ ਹੋ ਗਈ ਮਿੱਸੀ, ਅਤੇ ਕਬੂਤਰ ਹੈ ਜਿਹੜਾ ਉਹ ਰਾਜਨ ਵਾਲਿਆਂ 'ਚੋਂ ਹੋ ਗਿਆ। ਐ ਲਾਏ ਹੋਏ ਨੇ, ਐ ਲਾਏ ਕੇ ਫਿਰ ਮੋਜੇ ਕੱਢੇ ਹੋਏ ਆ ਬਾਈ। ਹੁਣ ਆਹ ਆਪਾਂ ਨੂੰ ਬਾਈ ਗੇਲੇ ਤੋਂ ਆਈ ਆ, ਉਰੋਂ ਗੇਲੇ ਪਿੰਡ ਆਪਣੇ ਬਈ ਮਾਨਸਾ ਦੇ ਨਾਲ ਭਰਾ ਦੇ ਘਰੋਂ ਆਈ ਹੈ। ਬਾਈ ਦਾ ਨਾਮ ਮੈਂ ਭੁੱਲ ਗਿਆ। ਵਧੀਆ ਬਾਜ਼ੀਆਂ ਜਿੱਤਦਾ ਭਰਾ ਉਹ ਵੀ ਆਪਣਾ, ਉਹਨੇ ਦਿੱਤੀ। ਉਹ ਕਹਿੰਦਾ ਬਈ ਆਹ ਮਿੱਕੀ ਕਬੂਤਰੀ ਆ ਬਈ, ਆਪਾਂ ਨੂੰ ਕਹਿ ਕੇ ਦਿੱਤੀ ਅਗਲੇ ਨੇ, ਕਹਿੰਦਾ ਇਹ ਆਈ ਹੋਈ ਆਪਣੇ ਕੋਲ। ਅਤੇ ਇਹਦੇ ਹੁਣ ਬੱਚੇ ਆਪਾਂ ਦੋ ਉੱਤੇ ਲੈ ਕੇ ਲਾਲ ਉੱਤੇ ਮੋਜੇ ਹੋਈ ਜਾਂਦੇ ਆ ਹੌਲੀ ਹੌਲੀ ਉਹ। ਹੁਣ ਆ ਬਾਈ ਮਿੱਕੀ ਵਾਲੀ ਦੀ ਜਿਹੜੀ ਉਹ ਕਬੂਤਰੀ ਤੁਹਾਨੂੰ ਦਿਖਾਈ ਹੈ, ਅਤੇ ਉਹ ਸੁਭਾਅ ਰੰਗਾ ਕਬੂਤਰ। ਹੁਣ ਪਿਓ ਤਾਂ ਉਹਦਾ ਵੀ ਸੇਮ ਹੈ। ਹੁਣ ਆਹ ਬੱਚਿਆਂ ਦੀ ਮਾਂ ਅਲੱਗ ਹੈ, ਉਹਦੀ ਮਾਂ ਅਲੱਗ ਹੈ ਨਾ, ਜਿਹੜੀ ਉਹ ਵੱਡੀ ਕਬੂਤਰੀ ਆਪਣੀ। ਹੁਣ ਜੇ ਆਪਣਾ ਇਹ ਇਹਨਾਂ 'ਚੋਂ ਕੋਈ ਪੱਠਾ ਬਣ ਗਿਆ, ਇਹਨੂੰ ਪੱਠੇ ਨੂੰ ਉਹਦੇ ਨਾਲ ਲਾ ਦਾਂਗੇ। ਜਿਹੜੀ ਪੱਠੀ ਬਣ ਗਈ ਆ ਇਹਨਾਂ 'ਚੋਂ ਦੋਨਾਂ 'ਚੋਂ, ਅਤੇ ਜਿਹੜਾ ਉਹ ਮੋਜਾ ਦਿਖਾਇਆ ਆਪਾਂ ਆਹ ਬੱਚਾ, ਇਹਦੇ ਨਾਲ ਲਾ ਦਾਂਗੇ।
ਅੱਧਾ ਬਲੱਡ ਹੁਣ ਬਾਈ ਮਿੱਕੀ ਵਾਲਾ ਹੋ ਗਿਆ, ਉਹ ਲਾਲ ਚੀਨੀ ਕਬੂਤਰੀ ਦਾ, ਅਤੇ ਪਿੱਛੋਂ ਕਬੂਤਰ ਦਾ ਰਾਜਨ ਵਾਲਾ ਬਲੱਡ ਹੋ ਗਿਆ, ਅਤੇ ਉਹਦਾ 50-100% ਨਾਲ ਇੱਕ ਤਰ੍ਹਾਂ ਰਾਜਨ ਵਾਲੀ ਹੋ ਗਿਆ। ਠੀਕ ਹੈ ਨਾ? ਐਂ ਕਢਾਈ ਦਾ ਫਾਇਦਾ ਬਈ, ਆਪਾਂ ਤਾਂ ਐਂ ਕਢਾਉਣੇ ਆ। ਮਾੜਾ ਮੋਟਾ 25-25% ਜਾਂ 50-50% ਦੂਰੋਂ ਪਾਈ ਜਾਂਦੇ ਰਹਿੰਦੇ ਆ ਨਾ, ਜਾਂ ਨੇੜਿਓਂ ਕਰ ਲੈਂਦੇ ਆ, ਫੇਰ ਦੂਰੋਂ ਕਰ ਦਿੰਦੇ ਆ, ਰਿਜ਼ਲਟ ਬਲੱਡ ਬਣਦਾ ਰਹਿੰਦਾ ਹੈ। ਚੱਲ ਠੀਕ ਆ ਬਈ, ਹੁਣ ਉੱਤੇ ਚੱਲਾਂਗੇ ਥੋੜ੍ਹੇ ਟਾਈਮ ਤੱਕ, ਦਿਨ ਜਿਹਾ ਨਿਕਲਿਆ ਆਉਂਦਾ। ਹੁਣ ਚੱਲਦੇ ਆਪਾਂ ਅੰਦਰੋਂ ਕੰਮ ਕਾਰਾਂ ਨਿਬੇੜ ਦਈਏ ਘਰ ਦੇ, ਫੇਰ ਦਿਖਾਉਣੇ ਆ ਬਈ ਹੋਰ ਕਬੂਤਰ। ਜੀ ਬਈ 9 ਵੱਜਣ ਵਾਲੇ ਆ, ਉੱਤੇ ਆ ਗਏ ਤੇ ਕਰਦੇ ਆ ਪਾਉਣੇ ਆ ਬੱਚੇ ਘਰ ਤੇ ਉਹ ਕਰਤੀ ਗੱਲ ਸਾਫ ਸਫਾਈ। ਠੀਕ ਹੈ, ਭਾਂਡੇ ਵਗੈਰਾ ਮਾਂਜਤੇ ਸੀ, ਹੁਣ ਪਾਉਣੇ ਬੱਚੇ ਕਰਾ। ਮਾੜਾ ਮੋਟਾ ਸਮਾਨ ਸਾਈਡ ਕਰ ਦਈਏ। ਉਹ ਖਾਈ ਜਾਂਦੇ ਆ ਉਹ ਵੀ ਦਾਣੇ। ਆ ਵੀ ਧੋਣੀ ਰਹਿ ਗਈ ਗੱਲ ਯਾਰ, ਟਾਈਮ ਨਹੀਂ ਲੱਗਿਆ, ਭੁੱਲ ਗਏ। ਅੱਜ ਧੋ ਦਾਂਗੇ ਇਹਨੂੰ। ਛਤਰੀ ਦੂਜੀ ਲਾ ਦਈਏ ਤੇ ਬੱਚੇ ਪਾ ਕੇ ਫੇਰ ਦਿਖਾਉਣੇ ਆ ਯਾਰ। ਠੀਕ ਹੈ, ਛਤਰੀਆਂ ਯਾਰ ਲਾ ਦਈਏ, ਫੇਰ ਕਰਦੇ ਆ ਸੈੱਟ। ਲੈ ਬਈ ਛਤਰੀ ਦਾ ਜੁਗਾੜ ਤਾਂ ਕਰਤਾ, ਪਰ ਕੱਪੜਾ ਲੱਗਿਆ ਨਹੀਂ, ਪਹਿਲਾਂ ਵਾਲਾ ਲਾਲ ਪੱਟ ਤਾ ਆਪਾਂ। ਤੇ ਦੇਖਦੇ ਆ ਯਾਰ, ਕੱਪੜਾ ਲਾਵਾਂਗੇ ਉੱਤੇ। ਤੇ ਆਹ ਬੈਠੇ ਬੱਚੇ ਸਾਰੇ। ਲੈ ਯਾਰ ਬੱਚੇ ਵਾੜੀਏ ਸਾਰੇ ਹੁਣ ਖੁੱਡੇ 'ਚ, ਜਾਲ 'ਚ। ਖੁੱਡੇ ਤਾਂ ਹੈਗੀ ਸੀ, ਉਲਝ ਜਾਂਦੇ ਇੱਕ ਤਾਂ ਯਾਰ, ਦਿਮਾਗ ਬਾਹਲੇ ਪਾਸੇ ਚੱਲਦਾ ਹੈਗਾ। ਚੱਲ ਇਹਨੂੰ ਪਾ ਦਈਏ ਜਾਲ 'ਚ ਬਈ ਯਾਰ। ਠੀਕ ਹੈ, ਅੱਜ ਨਾ ਤੀਜਾ ਦਿਨ ਹੈ। ਠੀਕ ਹੈ, 2 ਦਿਨ ਹੋਰ ਪਾਵਾਂ, ਛੇਵੇਂ ਦਿਨ ਆਪਾਂ ਜਾਲ ਤੋਂ ਛਤਰੀ ਦੇ ਕਰ ਲੈਣੇ ਸਾਰੇ ਬੱਚੇ। ਠੀਕ ਹੈ ਬਈ। ਲੈ ਬਈ ਬੱਚੇ ਬਿਠਾ ਤੇ। ਠੀਕ ਹੈ, ਹੁਣ ਆਪਾਂ ਚੱਲਦੇ ਨੀਚੇ, ਥੋੜ੍ਹਾ ਮੋਟਾ ਕੰਮ ਰਹਿ ਗਿਆ, ਉਹ ਵੀ ਨਿਬੇੜ ਦਈਏ, ਫੇਰ ਆਵਾਂ ਉੱਤੇ। ਆ ਕਰਤੀ ਸਾਰੀ ਸੈਟਿੰਗ, ਕੱਪੜਾ ਲਾਉਣਾ ਉਹਦੇ ਕੱਪੜਾ ਲਾ ਦਾਂਗੇ। ਸਾਰੇ ਬੱਠਲ ਪਾਣੀ ਦਾ ਭਰਦੇ ਆ ਤੇ ਜਿਹੜੇ ਬਾਜੀ ਵਾਲੇ ਆ ਸਾਰੇ ਉਹ ਜਾਲ 'ਚ ਕੱਢਦੇ ਆ। ਧੁੱਪ ਵਗੈਰਾ ਆਉਣ ਦੋ, ਧੁੱਪ ਲਵਾਉਣੀ ਸਟਾਰਟ ਕਰਦੇ ਆ ਬਾਜੀ ਵਾਲਿਆਂ ਨੂੰ। ਧੁੱਪ ਆਈ ਤਾਂ ਪਈ ਆ, ਬਸ ਕਰਦੇ ਆ ਸਟਾਰਟਿੰਗ ਯਾਰ ਸਾਰਾ। ਠੀਕ ਹੈ, ਕੰਮ ਨਿਬੇੜ ਦਈਏ ਥੋੜ੍ਹਾ ਜਿਹਾ ਹੋਰ। ਬਈ 2:30 ਕੁ ਵੱਜ ਗਏ, 2:10 ਕੁ ਹੋਇਆ, 2:20 ਕੁ। ਲੈ ਪਾ ਤਾ ਇਹਨੂੰ ਮੱਕੀ, ਸਰ੍ਹੋਂ ਤੇ ਕਣਕ ਨਿਚਲੇ ਕਬੂਤਰਾਂ ਨੂੰ। ਲੈ ਬਈ ਇਹਨਾਂ ਨੂੰ ਪਾ ਤੇ ਨਾ ਦਾਣੇ ਆਪਾਂ, ਤੇ ਹੁਣ ਉਹ ਵੀ ਕਰਨ ਲੱਗ ਗਏ ਤੇ ਆਪਾਂ ਉੱਤੇ ਚੱਲਦੇ ਹਾਂ ਉਹਨਾਂ ਕੋਲ, ਤੇ ਉਹਨਾਂ ਨੂੰ 3:30 ਕੁ ਵਜੇ ਅੱਜ ਕੱਢਾਂਗੇ ਜਾਲ ਚੋਂ ਕਬੂਤਰਾਂ ਨੂੰ, ਬੱਚਿਆਂ ਨੂੰ ਉਤਲੇ ਖੁੱਡੇ ਕਰਕੇ ਆਵਾਂਗੇ।
ਤੇ ਖਾਣ ਦੋ ਬਈ ਇਹਨਾਂ ਨੂੰ ਦਾਣੇ, ਚੁਗੀ ਜਾਂਦੇ ਆ, ਹੋਰ ਕੁਛ ਨਹੀਂ ਪਾਉਂਦੇ, ਆਹੀ ਕੁਛ ਚੱਲਦਾ। ਬਾਜਰਾ ਆਪਣਾ ਮੁੱਕ ਗਿਆ ਜੀ, ਬਾਜਰਾ ਆਪਾਂ ਲੈ ਕੇ ਨਹੀਂ ਆਏ ਤਦ। ਹੁਣ ਠੰਡ ਟੱਪ ਗਈ, ਇਕੱਲੀ ਗਰਮੀ ਹੈ, ਗਰਮੀ ਸਟਾਰਟ ਹੋ ਗਈ, ਹੁਣ ਕੋਈ ਚੱਕਰ ਨਹੀਂ। ਖੁੱਡੇ ਦੀ ਸਾਫ਼ ਸਫਾਈ ਕਰਾਉਣੇ ਆਪਾਂ ਫਰਵਰੀ ਦੀ 1 ਤਰੀਕ ਨੂੰ। ਉਹ ਬੱਚਾ ਨਿਕਲਿਆ ਆਪਣਾ, ਇੱਕ ਆਂਡਾ ਹੀ ਹੈ, ਕੱਢ ਲਈ ਬਸ ਛੇਤੀ। ਇਹਨੇ ਕੱਢ ਲਈ ਨਾ ਦੋ, ਹਾਂ ਰੱਤੇ ਨੇ। ਇਹਦੇ ਕੋਲ ਵੀ ਹੈਗੇ ਇੱਧਰ, ਕੱਢੇ ਨਹੀਂ ਯਾਰ, ਕੱਢਣ ਵਾਲੇ ਆ, ਕੱਢ ਲੂਗੀ। ਇਹਨੇ ਕੱਢ ਲਏ, ਇਹਨੇ ਵੀ ਨਹੀਂ ਕੱਢੇ। ਦੋ ਬੈਠੇ ਆ ਥੱਲੇ, ਇੱਕ ਆ ਬੈਠਾ। ਬੈਠੇ ਹਾਲੇ ਤਾਂ, ਚਲ ਦੇਖਦੇ ਆ, ਹੋਣ ਦੋ ਵੱਡੇ। ਚੱਲ ਇਹਨਾਂ ਨੂੰ ਖਾਣ ਦੋ ਦਾਣੇ ਨਾ, ਉਤਲੇ ਦਿਖਾਉਣੇ ਆ ਬੱਚੇ ਆਪਾਂ, ਠੀਕ ਹੈ, ਜੇ ਹੋ ਸਕਿਆ ਅੱਜ, ਨਹੀਂ ਕੱਲ੍ਹ ਨੂੰ ਤਾਂ ਦਿਖਾਵਾਂਗੇ, ਨਹੀਂ ਇੱਕ ਦੋ ਜਿਹੜੇ ਹੁਣ ਆਉਣਗੇ ਵਲੋਗ ਆਪਾਂ ਉਹਨਾਂ 'ਚ ਬੱਚੇ ਦਿਖਾ ਦਾਂਗੇ ਬਈ, ਠੀਕ ਹੈ। ਮਤਲਬ ਆਪਣੇ ਕੋਲ 16 ਬੱਚੇ ਹੈ, ਚਾਰ ਚਾਰ ਬੱਚਿਆਂ ਦਾ ਰੰਗ ਦਿਖਾ ਦਾਂਗੇ ਚਾਰ ਵਲੋਗਾਂ 'ਚ, ਠੀਕ ਹੈ। ਮਤਲਬ 4 ਦਿਨ ਜਾਲ 'ਚ ਪਾਵਾਂਗੇ ਤੇ ਰੰਗ ਦਿਖਾ ਦਾਂਗੇ। ਫਿਰ ਇਹ ਤੋਂ ਅੱਗੇ ਦਿਨ ਹੋਰ 4 ਦਿਨ, 3 ਦਿਨ ਹੋਰ ਇਹ ਤੋਂ, ਮਤਲਬ ਅੱਜ ਤੀਜਾ ਦਿਨ ਹੈ ਮੇਰੇ ਹਿਸਾਬ 'ਚ ਇਹਨਾਂ ਦਾ, ਠੀਕ ਹੈ, ਜਾਲ 'ਚ। ਕੱਲ੍ਹ ਨੂੰ ਦੇਖਦੇ ਹਾਂ ਫਿਰ। ਚਾਰ ਬੱਚਿਆਂ ਦਾ ਅੱਜ ਦਿਖਾ ਦਾਂਗੇ, ਮਤਲਬ 6 ਕੁ ਦਿਨ ਜਾਲ 'ਚ ਪਾਵਾਂਗੇ, ਫਿਰ ਛਤਰੀਆਂ ਦੇ ਕਰਾਂਗੇ ਖੁੱਲ੍ਹੇ, ਠੀਕ ਹੈ। ਬੱਚੇ ਸਾਰੇ ਜਾਲ ਦੀ ਪਛਾਣ ਹੋ ਜੂ ਇੰਨੇ 'ਚ। ਲੈ ਬਈ ਹੁਣ ਚੱਲਦੇ ਹਾਂ ਆਪਾਂ ਥੋੜ੍ਹੇ ਟਾਈਮ ਨੂੰ ਕੋਠੇ ਤੇ। ਤੇ ਲੱਗ ਗਈ ਉਹਦੀ ਸ਼ੌਕ ਕਬੂਤਰ। ਦਵਾਈ ਵਾਲਾ ਪਾਣੀ ਆ ਬਈ, ਠੀਕ ਹੈ, ਕੱਲ੍ਹ ਵਾਲਾ ਬਦਲਿਆ ਹੈ ਨਹੀਂ, ਇਹੀ ਪੀਣਗੇ। ਚੱਲ ਹੁਣ ਆਪਾਂ ਉੱਤੇ ਚੱਲਦੇ ਹਾਂ ਬਈ। ਹਾਂਜੀ ਬਈ, ਉੱਤੇ ਆ ਗਏ ਸੀ। ਪਹਿਲਾਂ ਆਪਾਂ ਜਾਲ ਲਾ ਲਿਆ ਯਾਰ, ਫਿਰ ਲਹਿਣਾ ਨਹੀਂ ਸੀ ਨਾ। ਕਬੂਤਰਾਂ ਪਾ ਤਾ ਦਾਣਾ, ਨਾਲ ਪਾ ਤਾ ਪਾਣੀ। ਹੁਣ ਪਾਣੀ ਵਗੈਰਾ ਪੀਣਗੇ, ਦਾਣਾ ਵਗੈਰਾ ਖਾਣਗੇ। ਤੇ ਥੋੜ੍ਹਾ ਜਿਹਾ ਜਾਲ ਆਪਾਂ ਹਲਕਾ ਜਿਹਾ ਹੋਰ ਨੇੜੇ ਕਰ ਦਿੰਦੇ ਹਾਂ ਨਾ, ਕਿ ਕੋਈ ਉੱਡ ਨਾ ਜਾਏ। ਹੋਰ ਆਪਾਂ ਅੰਦਰ ਦੀ ਇਹਨਾਂ ਨੂੰ ਕਰ ਦਿੰਦੇ ਹਾਂ। ਆਓ, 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 ਆਓ। ਚੱਕ, ਚੱਕ, ਚੱਕ ਬਈ, ਚੱਕ। ਲੈ ਬਈ, ਅੱਜ ਕੋਈ ਨਿਕਲਿਆ ਨਹੀਂ, ਬਾਹਰ ਨਹੀਂ ਨਿਕਲਿਆ। ਚੱਲ ਪਾਣੀ ਯਾਰ ਪੀਣ ਦੋ, ਕੋਈ ਨਾ। ਸਾਰੇ ਅੰਦਰ ਗਏ ਨੇ ਬੱਚੇ, ਦਾਣੇ ਲੱਗ ਗਏ ਖਾਣ। ਪਾਣੀ ਯਾਰ ਇਹਨਾਂ ਨੂੰ ਦਿਖਾ ਦਿੰਦੇ ਆ ਪਾ ਕੇ। ਚਲੋ ਜੀ, ਉਹਨੂੰ ਪਤਾ ਹੈ, ਪਾਣੀ ਯਾਰ ਲੱਗ ਗਏ ਪੀਣ ਬਈ ਸਾਰੇ ਬੱਚੇ।
ਆਓ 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 ਆਓ। ਸਾਰੇ ਨਵੇਂ ਬੱਚੇ ਆ ਬਈ, ਇਹਨਾਂ ਰੰਗ ਲਾਇਆ ਆਹ ਸਾਰੇ ਪੂਰ ਦੇ ਹਰਾ। ਪਹਿਲਾਂ ਅਸੀਂ ਦੂਜਾ ਹੋਰ ਰੰਗ ਲਾ ਰਹੇ ਗੁਲਾਬੀ ਰੰਗ, ਆਪਾਂ ਨੂੰ ਕੋਈ ਮਿਲਿਆ ਨਹੀਂ ਨਾ ਹੋਰ, ਤਾਂ ਹੀ ਆਪਾਂ ਹਰਾ ਲਾ ਤਾ। ਜਿਹਨੇ ਪਾਣੀ ਪੀਣਾ ਪੀਣਗੇ ਬਈ, ਹੁਣ ਆਦਤ ਪੈ ਜੂ ਨਾ ਹੌਲੀ ਹੌਲੀ, ਬੱਚਿਆਂ ਨੂੰ ਪਤਾ ਲੱਗ ਜੂ। ਉਹ ਲੈ ਧੌਣ ਨੱਪ ਲਈ ਸੀ ਉਹਦੀ। ਆਹ ਦੇਖੋ ਪੀਂਦੇ ਆ ਬਈ। ਸਵੇਰ ਤੋਂ ਐ ਲਾ ਲਓ ਕਿੰਨੇ ਵਜੇ ਦੇ ਵਾੜੇ ਆਪਾਂ? 9 ਵਜੇ ਦੇ ਵਾੜੇ ਆ, 9 ਵਜੇ ਦੇ ਆ। ਹੁਣ ਆਪਾਂ 3 ਵਜੇ, 3:30 ਹੋ ਗਏ, ਹੁਣ ਬੱਚੇ ਤਾਰੇ ਆ ਉਹ ਤੋਂ ਨਾ। ਹੁਣ ਪਿਆਸੇ ਸੀ, ਭੁੱਖੇ ਸੀ ਬਈ, ਰੱਜ ਕੇ ਦਾਣਾ ਖਾਣਗੇ, ਰੱਜ ਕੇ ਪਾਣੀ ਪੀਣਗੇ, ਆਦਤ ਪੈ ਜਾਂਦੀ ਹੈ ਹੌਲੀ ਹੌਲੀ ਸਾਰੇ ਬੱਚਿਆਂ ਨੂੰ ਬਈ। ਠੀਕ ਹੈ, ਜਿੰਨਾ ਹੁੰਦਾ ਹੈ ਰੱਜਵਾਂ ਦਾਣਾ ਖਾਂਦੇ ਆ, ਨਾ ਪਾਣੀ ਪੀਂਦੇ ਆ ਆਪਦਾ। ਕੋਈ ਆਪਾਂ ਨੂੰ ਫਿਰ ਟੈਨਸ਼ਨ ਨਹੀਂ ਕਿ ਕਿਸੇ ਨੂੰ ਚੋਗ ਵਗੈਰਾ ਦੇਣੀ ਪੈ ਜੂ ਜਾਂ ਪਾਲਣਾ ਪਊ ਬੱਚਾ। ਹੁਣ ਆਹ ਦੇਖ ਲਾ, ਉੱਤੋਂ ਵੀ ਪੀ ਜਾਂਦਾ। ਹੁਣ ਇਹਨੂੰ ਪਤਾ ਹੈਗਾ ਕਿਵੇਂ ਪਾਣੀ ਪੀਣਾ, ਆਪ ਆਪੇ ਪੀ ਲੂ, ਆਪਾਂ ਨੂੰ ਪਿਆਉਣ ਦੀ ਲੋੜ ਵੀ ਨਹੀਂ। ਜਿਹਨੇ ਦਾਣਾ ਛਕਣਾ ਦਾਣੇ ਛਕਣਾ, ਪਾਣੀ ਪੀਣਾ ਪਾਣੀ ਪੀਣ ਬਈ। ਹੁਣ ਅੱਜ ਉਰੋਂ ਥੋੜ੍ਹਾ ਦੂਰੋਂ ਕੀਤਾ ਜਾਲ, ਕੱਲ੍ਹ ਨੂੰ ਥੋੜ੍ਹਾ ਜਿਹਾ ਹੋਰ ਦੂਰੋਂ ਕਰਾਂਗੇ ਬਈ। ਠੀਕ ਹੈ, ਫਿਰ ਇੱਕ ਦਿਨ ਜਾਲ ਤੋਂ ਛੱਡਾਂਗੇ ਨੀਚੇ ਨੂੰ, ਠੀਕ ਹੈ, ਕਿ ਖੁੱਡੇ ਦੀ ਉਹ ਹੋਏ ਇਹਨਾਂ ਨੂੰ। ਜਿਵੇਂ ਜਿਵੇਂ ਹੁਣ ਖੁੱਡੇ ਦੀ ਚਾਹ ਕਰੀ ਜਾਣਗੇ, ਉਵੇਂ ਉਵੇਂ ਆਪਾਂ ਜਾਲ ਤੋਂ ਹੌਲੀ ਹੌਲੀ ਛਤਰੀ ਦੀ ਕਰ ਦਾਂਗੇ ਇਹਨਾਂ ਨੂੰ। ਵਿੱਚ ਹੀ ਵੱਡੇ ਕਬੂਤਰ ਨੇ ਮਸਤ ਹੋਏ ਪਏ ਆ, ਇਹ ਹਜੇ ਬੱਚੇ ਆ ਨਾ। ਆਹ ਦੇਖ ਲਓ, ਐ ਬੱਚੇ ਵੱਡਿਆਂ ਨੂੰ ਦੇਖ ਕੇ ਸਿੱਖਦੇ ਕਿ ਕਿੱਥੋਂ ਪਾਣੀ ਪੀਣਾ ਕਿੱਥੋਂ ਨਹੀਂ। ਹੁਣ ਆਹ ਬੱਚਾ ਹੈਗਾ, ਜਮਾ ਛੋਟਾ ਬੱਚਾ ਬਈ ਆ। ਹੁਣ ਇਹਨੂੰ ਪਤਾ ਕਿਵੇਂ ਪਾਣੀ ਪੀਣਾ। ਹੁਣ ਇਹਨੂੰ ਐ ਮੂਹਰੋਂ ਤਾਂ ਪੀਤਾ ਨਹੀਂ ਜਾਂਦਾ, ਉੱਤੋਂ ਚੜ੍ਹ ਕੇ ਪੀਂਦਾ। ਉਹ ਦੇਖ ਲਓ ਕਿਵੇਂ ਵੀ ਇਹ ਪੀਂਦਾ। ਹੁਣ ਉਹ ਕਾਲਾ ਚੀਨਾ ਦੇਖ ਲਓ, ਆਪਦਾ ਆਪੇ ਪੀਊ ਬਈ, ਸਾਰੇ ਬੱਚੇ ਆਪਦਾ ਆਪੇ ਪੀਣਗੇ। ਆਹ ਦੇਖੋ, ਆਹੀ ਜਿਹੜਾ ਉੱਤੋਂ ਪੀਂਦਾ ਸੀ, ਹੁਣ ਥੱਲੋਂ ਪੀਣ ਲੱਗ ਗਿਆ ਆਪਦਾ ਆਪੇ। ਦਵਾਈ ਵਾਲਾ ਪਾਣੀ ਆ ਬਈ, ਠੀਕ ਹੈ, ਬਰਟੋਨ ਤੇ ਬਿਮਲਰ ਵਾਲਾ। ਅੱਜ ਆਪਾਂ ਉਹ ਖੋਲ੍ਹੀ ਨਹੀਂ ਜਾਲੀ। ਆ ਜਾਓ ਆ ਜਾਓ ਆ ਜਾਓ ਆ ਜਾਓ, ਆ ਆ ਆ ਆ। ਉਹ ਦੇਖ ਲਓ ਬੱਚੇ ਬੱਚੇ ਆਪਦਾ ਪੀ ਚੁਗਦੇ ਆ ਬਈ, ਸਾਰੇ ਚੁਗੀ ਜਾਂਦੇ ਵਿੱਚ ਕੀ, ਸਾਰੇ ਚੁਗਦੇ ਆ ਬੱਚੇ। ਆਪਾਂ ਨੂੰ ਕੋਈ ਟੈਨਸ਼ਨ ਦੀ ਗੱਲ ਨਹੀਂ ਹੈਗੀ, ਬੱਚਾ ਕੋਈ ਪਾਲਣਾ ਨਹੀਂ ਕਿ ਬੱਚਾ ਉਹ ਹੋ ਜੂ, ਕਾਟ ਬਾਅਦ 'ਚ ਰਹਿ ਜੂ। ਹੁਣ ਆਪ ਆਪੇ ਚੁਗਣ ਲੱਗ ਗਏ, ਜਿੰਨੀ ਭੁੱਖ ਆ ਉਨਾ ਖਾਣਗੇ। ਆਹ ਵੱਡੇ ਕਬੂਤਰ ਹੈ, ਇਹਨਾਂ ਨੂੰ ਪਾਉਣੇ ਆਪਾਂ ਯਾਰ, ਗੋਲ ਕੰਨੀਆਂ 'ਤੇ ਕਰਦੇ ਇਹਨਾਂ ਨੂੰ ਹਨਾ।
ਬੱਚੇ ਵਾਰੀ ਵਾਰੀ ਗਜਾ ਲਾਂਗੇ। ਕੱਲਾ ਇੱਕ ਅੱਧਾ ਉਹ ਰੱਖ ਲੈਂਦਾ ਪਹਿਲਾਂ। ਰੰਗ ਚੈੱਕ ਕਰ ਲਓ ਬਈ ਬੱਚਿਆਂ ਦਾ। ਊਂ ਫੜ ਕੇ ਤਾਂ ਦਿਖਾਏ ਨਹੀਂ ਗੇ, ਤੇ ਦੇਖਦੇ ਹਾਂ ਕੱਲ੍ਹ ਨੂੰ ਦਿਖਾ ਦਾਂਗੇ, ਜਾਂ ਜਦੋਂ ਜਾਲ ਤੇ ਉੱਥੇ ਕਰਤੇ ਨਾ, ਜਾਂ ਅੱਜ ਤੁਹਾਨੂੰ ਦੇਖਦੇ ਹਾਂ, ਕੋਸ਼ਿਸ਼ ਕਰਦੇ ਚਾਰ ਕੁ ਬੱਚੇ ਦਿਖਾ ਦਿੰਦੇ ਆ। ਵੈਸੇ ਤਾਂ ਤੁਹਾਨੂੰ ਰੰਗ ਐਂ ਦਿਖ ਗਿਆ ਹੋਣਾ ਬਈ ਜਿਵੇਂ ਲਾਇਆ ਆਪਾਂ। ਜਿਹੜੇ ਦੋ ਭਾਈ ਜਿਵੇਂ ਜਿਵੇਂ ਭਾਈ ਨੇ ਉਵੇਂ ਉਵੇਂ ਲਾਤੇ। ਜਿਹੜਾ ਇਕੱਲਾ ਉਹਦੇ ਇਕੱਲੇ ਦੇ ਇਕੱਲੇ ਹੀ ਰੰਗ ਆ, ਦੂਜਿਆਂ ਦੇ ਸਾਰੇ ਸੇਮ ਆ। ਆਹ ਦੇਖ ਲਓ ਬੱਚਾ। ਸਾਰੇ ਬੱਚੇ ਬਈ ਆਪਦਾ ਆਪੇ ਹੀ ਚੁਗਦੇ ਆ ਦਾਣੇ। ਬੱਚੇ ਕਬੂਤਰ ਮਸਤ ਹੋਏ ਫਿਰਦੇ ਆ ਨਾ ਕਬੂਤਰੀਆਂ ਦੇ। ਆ ਛੋਲੇ ਬਈ, ਛੋਲੇ ਵਗੈਰਾ ਸਾਰਾ ਕੁਝ ਚੁਗੀ ਜਾਂਦੇ ਆ, ਵਿੱਚ ਹੀ ਕਣਕ, ਸਾਰਾ ਕੁਛ। ਆਪਾਂ ਖੁੱਡੇ ਤਾਂ ਨਹੀਂ ਸਫਾਈ ਕਰਾਈ ਯਾਰ, ਖੁੱਡਾ ਠੀਕ ਆ, ਬਾਹਲੀਆਂ ਬਿੱਠਾਂ ਜਿਹੀਆਂ ਨਹੀਂ ਪਤਾ ਲੱਗਦੀਆਂ। ਆ ਮਾੜਾ ਮੋਟਾ ਜਿਵੇਂ ਰੇਤੇ ਟਾਈਪ ਜਿਹਾ ਹੋਇਆ ਪਿਆ ਸਾਰਾ, ਐ ਠੀਕ ਰਹਿੰਦਾ ਯਾਰ। ਜਦੋਂ ਸਫਾਈ ਕਰਾਤੀ ਫਿਰ ਯਾਰ ਬਿੱਠਾਂ ਆਉਣੀਆਂ ਨੇ, ਉਹ ਚੀਕਣਾ ਬਣ ਜਾ ਆ ਜਾਣਾ ਦੂਰੀ ਘਰ ਖੁੱਡਿਆਂ 'ਚ। ਉਹ ਫਿਰ ਕਬੂਤਰਾਂ ਦੇ ਪੈਰ ਲਿੱਬੜਦੇ ਆ, ਖਰਾਬ ਜਿਹੇ ਹੁੰਦੇ ਆ। ਹੁਣ ਇਹਨਾਂ ਪੈਰ ਵੀ ਨਹੀਂ ਲਿੱਬੜਦੇ, ਠੀਕ ਆ। ਹੁਣ ਬਿੱਠਾਂ ਸਾਰੀਆਂ ਸੁੱਕੀਆਂ ਪਈਆਂ ਨੇ ਆਪਦਾ ਆਪੀ, ਯਾਨੀ ਕਿ ਮਰਜ਼ੀ ਫਿਰਦੇ ਰਹਿਣ। ਜਿਹੜਾ ਰੱਜੀ ਜਾਂਦਾ ਬਈ ਦਾਣਿਆਂ ਤੋਂ, ਆਪਦਾ ਆਪੀ ਪਾਣੀ ਪੀ ਜਾਂਦਾ। ਉਹਦੇ ਹੁਣ ਉਹ ਪਿਛਲੇ ਨੇ ਪਾਣੀ ਪੀਣਾ, ਇਹਨੂੰ ਦੇਖ ਕੇ ਆਪਦਾ ਆਪੀ ਆ ਜੂ ਉਰੇ ਪਾਣੀ ਪੀਣਾ, ਆਪਾਂ ਨੂੰ ਲੋੜ ਨਹੀਂ। ਚੱਲ ਉਹਨੂੰ ਫੇਰ ਭੁੱਖ ਲੱਗ ਗਈ, ਫੇਰ ਵਗ ਗਈ ਬਈ। ਮਾੜਾ ਪਾਣੀ ਪਾ ਦਿੰਦੇ ਆ ਉਹ 'ਚ ਹੋਰ। ਆਏ ਆਏ, ਬਾਹਲਾ ਟਾਈਮ ਯਾਰ ਬੈਠਿਆ ਵੀ ਨਹੀਂ ਜਾਂਦਾ ਗੋਡਿਆਂ ਨੂੰ। ਆ ਜਾਓ ਓਏ, ਆ ਆ ਆ। ਆਇਓ, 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 ਆਇਓ। ਲੈ ਬਈ ਦੇਖ ਲਓ। ਆਪਾਂ ਹੋਰ ਚੱਕ ਦਿੰਦੇ ਮਾੜੀ ਟਾਕੀ ਜੀ, ਧੁੱਪ ਵਗੈਰਾ ਪੈ ਜੂ। ਓਏ ਕੁੱਟਦਾ ਹੈ ਬੱਚਿਆਂ ਨੂੰ। ਬਾਬਾ ਥੱਲੇ ਲੈ ਜਾਣਾ ਬਈ ਆ ਕਬੂਤਰ।
ਗਾਲੜ ਕਬੂਤਰ ਆ ਜਿਹੜਾ ਆਪਣਾ ਪੱਠਾ ਆ ਗਿਆ ਇਹ। ਇਹ ਛੱਡਦੇ ਨਹੀਂ ਆਪਾਂ, ਨਸਲ ਵਧਾਉਣਾ ਪਹਿਲਾਂ ਬਾਈ। ਧੰਨੇ ਵਾਲੇ ਤੇ ਹੁਣ ਅੱਗੇ ਨਾ ਗੁਰਦੇਵ ਵਾਲਿਆਂ 'ਚ ਪਾਵਾਂਗੇ ਇਹਨਾਂ ਨੂੰ। ਦੇਖਦੇ ਹਾਂ ਕਿਹੋ ਜਿਹੇ ਬੱਚੇ ਕੱਢਦੇ ਆ, ਲਾਲ ਰੱਤੇ ਕੱਢਦੇ ਆ, ਭੂਰੇ ਕੱਢਦੇ ਆ, ਨੀਲੇ ਕੱਢਦੇ ਆ, ਸਾਰੇ ਕੱਢਣਗੇ ਫਿਰ ਤਾਂ। ਚੱਲ ਬਈ, ਇਹਨਾਂ ਨੂੰ ਪਾਤਾ ਦਾਣਾ ਪਾਣੀ, ਹੁਣ ਆਪਾਂ ਚੱਲਦੇ ਥੱਲੇ। ਦੋ ਖੁੱਡੇ ਤਾਂ ਆਪਾਂ ਥੱਲੇ ਖੋਲ੍ਹਤੇ ਨਾ, ਇੱਕ ਖੁੱਡਾ ਡੈਡੀ ਨੇ ਖੋਲ੍ਹਤਾ, ਇੱਕ ਆਪਾਂ ਖੋਲ੍ਹਤਾ ਸੀ। ਦੋ ਰਹਿ ਗਏ ਕਬੂਤਰੀਆਂ ਦੇ, ਇੱਕ ਕਬੂਤਰਾਂ ਵਾਲਾ, ਉਹ ਬਾਅਦ ਚੋਂ ਕਰ ਦਿੰਦੇ ਆ। ਚੱਲ ਬਈ, ਹੁਣ ਥੱਲੇ ਚੱਲਦੇ ਆ ਬਈ। ਤਿੰਨ ਖੁੱਡੇ ਖੁੱਲ੍ਹ ਗਏ, ਇੱਕ ਰਹਿ ਗਿਆ ਇਕੱਲਾ ਕਬੂਤਰਾਂ ਵਾਲਾ। ਬਾਅਦ 'ਚ ਘਰੋਂ ਹੋਰ ਖੋਲ੍ਹ ਦਾਂਗੇ। ਆ ਬੱਚੇ ਚੋਗ ਦੇ ਨਹੀਂ ਰਹੇ ਯਾਰ, ਚੱਲ ਦੇਖਦੇ ਆ, ਇਹਨੂੰ ਦੇ ਦਾਂਗੇ। ਕੀ ਉੱਤੇ ਪਈ ਐ। ਤੇ ਚੌਥਾ ਖੋਲ੍ਹ ਦਈਏ, ਕਬੂਤਰ ਵਗੈਰਾ ਖਾ ਲੈਣਗੇ। ਇਕੱਲੇ ਕਬੂਤਰ ਰਹਿ ਗਏ, ਬਾਅਦ ਚ ਉਹ ਰਹਿ ਜਾਣਗੇ, ਉਹਨਾਂ ਨੂੰ ਖਵਾ ਦੇ ਇੱਕ ਵਾਰ, ਉਹ ਖੋਲ੍ਹ ਦਾਂਗੇ ਇੱਕ ਵਾਰ ਹੋਰ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸਾਰੇ ਕਬੂਤਰ ਆ ਬਈ ਇਹ। ਚੱਕ ਦੇਣਗੇ ਫੱਟੇ। ਵਿੱਚ ਹੀ ਪੱਕੇ ਹੋਏ ਆ, ਦੇਖੋ ਖਾਂਦੇ ਆ ਲੋਟ ਨਹੀਂ ਪੱਕੇ ਹੋਏ। ਆਪਣਾ ਕਾਣਾ ਕਬੂਤਰ ਵੱਡਾ। ਆਓ, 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 ਆਓ। ਖਾਈ ਜਾਂਦੇ ਬਾਈ, ਚੱਲ ਖਾਣ ਦੋ ਬਸ। ਤੇ ਹੁਣ ਕੱਲ੍ਹ ਨੂੰ ਦਿਖਾਵਾਂ ਬਾਈ। ਓਕੇ, ਤੇ ਭਰਾ ਸਾਰਿਆਂ ਨੇ ਸਬਸਕ੍ਰਾਈਬ ਕਰ ਲਿਓ ਚੈਨਲ ਯਾਰ, ਲਾਈਕ, ਕਮੈਂਟ, ਸ਼ੇਅਰ, ਠੀਕ ਹੈ। ਕਮੈਂਟ ਕਰੋ ਵੀਰੇ, ਲਾਈਕ ਕਰੋ, ਕੋਈ ਗੱਲ ਪੁੱਛਣਾ ਬਈ ਪੁੱਛਿਆ ਕਰਿਓ, ਠੀਕ ਹੈ। ਚੈਨਲ ਭਰਾ ਸਾਰਿਆਂ ਨੇ ਸਬਸਕ੍ਰਾਈਬ ਕਰੋ ਯਾਰ ਵੱਧ ਤੋਂ ਵੱਧ।